ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਨੇੜੇ ਇੱਕ ਵੱਡਾ ਭਿਆਨਕ ਸੜਕ ਹਾਦਸਾ ਵਾਪਰ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬੱਸ ਦੀਆਂ ਬ੍ਰੇਕਾਂ ਫੇਲ ਹੋਣ ਦੇ ਕਾਰਨ ਇਹ ਵੱਡਾ ਭਿਆਨਕ ਸੜਕ ਹਾਦਸਾ ਵਾਪਰਿਆ। ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਬੇਕਾਬੂ ਹੋ ਕੇ ਪਿੱਲਰ ਦੇ ਨਾਲ ਜਾ ਟਕਰਾਈ ਅਤੇ ਇਹ ਵੱਡਾ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਕਿ ਦਰਜਨਾਂ ਤੋਂ ਵਧੇਰੇ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ ਨੇ। ਜ਼ਖਮੀਆਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਜ਼ਖਮੀਆਂ ਨੂੰ ਐਂਬੂਲੈਂਸ ਦੀ ਮਦਦ ਦੇ ਨਾਲ ਹਸਪਤਾਲ ਭੇਜਿਆ। ਇਹ ਵੀ ਦੱਸਿਆ ਜਾ ਰਿਹਾ ਕਿ ਕਈ ਸਵਾਰੀਆਂ ਦੀ ਹਾਲਤ ਬਹੁਤ ਨਾਜ਼ੁਕ ਹੈ।
ਭਾਜੀ। ਭਾਜੀ, ਉਧਰੋਂ ਬੱਸ ਸਟੈਂਡ ਵੱਲੋਂ ਬੱਸ ਆਈ ਆ, ਪਿੱਛੋਂ ਦੱਸਦੇ ਵੀ ਅਜਨਾਲੇ ਤੋਂ ਆਂਦੀ ਆ। ਇੱਥੇ ਸਾਡੇ ਚੌਂਕ ਚ ਆਣ ਕੇ ਓਵਰ ਕੰਟਰੋਲ ਹੋ ਗਈ ਆ, ਬ੍ਰੇਕਾਂ ਫੇਲ ਹੋ ਗਈਆਂ ਵਾ ਇਹਦੀਆਂ। ਵਿੱਚ ਘੱਟ ਤੋਂ ਘੱਟ 25-30 ਸਵਾਰੀਆਂ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਲੱਤਾਂ ਬਾਹਾਂ ਲੋਕਾਂ ਦੀਆਂ ਲਮਕ ਗਈਆਂ, ਬੱਚਿਆਂ ਦੇ ਬਹੁਤ ਜ਼ਿਆਦਾ ਸਿਰ ਪਾਟੇ ਹੋਏ ਆ। ਹੁਣ ਐਂਬੂਲੈਂਸ ਬੁਲਾ ਕੇ ਆਪਾਂ ਮੌਕੇ ਤੇ ਸਾਡੇ ਮੁਹੱਲੇ ਨੇ ਪੂਰੀ ਮਦਦ ਕੀਤੀ ਸਾਰਿਆਂ ਨੇ ਤੇ ਐਂਬੂਲੈਂਸ 'ਚ ਭੇਜਿਆ ਮਰੀਜ਼। ਹੁਣ ਅਗਾਂਹ ਦੀ ਕਾਰਵਾਈ ਦੇਖੋ ਕੀ ਆ। ਹਾਂਜੀ।
ਕਿੰਨੇ ਕੁ ਬੰਦੇ ਸੀਗੇ ਜਿਹੜੇ ਭੇਜ ਚੁੱਕੇ ਜੀ ਐਂਬੂਲੈਂਸ?
ਭਾਜੀ, ਹੁਣ ਤੱਕ ਬੰਦੇ 25 ਤੋਂ 30 ਦੇ ਵਿੱਚ, 25-30 ਦੇ ਵਿੱਚ।
25 30 ਭੇਜਦੇ ਆ।
ASI Gurdev Singh.
ਹਾਂਜੀ, ਕੀ ਹੋਇਆ ਜੀ ਸਾਰਾ?
ਇਹ ਸਰ ਇੱਥੇ ਆਪਣੀ ਡਿਊਟੀ ਤੇ ਖਲੋਤੇ ਟ੍ਰੈਫਿਕ ਲੰਘਾਉਣ ਡਿਆ ਸੀ, ਇੱਧਰੋਂ ਬੱਸ ਆਈ ਆ ਤੇ ਜਦੋਂ ਬੱਸ ਆਈ ਇੱਕਦਮ ਬੜੀ ਡਾਵਾਂਡੋਲ ਕਰਦੀ ਆਈ, ਅਸੀਂ ਸਾਈਡ ਤੇ ਹੋਏ ਤੇ ਬੱਸ ਇਹਦੇ ਵਿੱਚ ਵੱਜ ਗਈ ਆ।
ਕਿੰਨਾ ਕੁ ਨੁਕਸਾਨ ਹੋਇਆ ਲੋਕਾਂ ਦਾ?
ਨੁਕਸਾਨ ਤੇ ਆਪਣੇ ਫੱਟੜ ਹੋਏ ਨੇ, ਡਰਾਈਵਰਾਂ ਦੇ ਸੀਰੀਅਸ ਆ ਤੇ ਅਸੀਂ ਤੇ ਮੁੜ ਕੇ ਉਸੇ ਟ੍ਰੈਫਿਕ ਕਢਾਉਣ ਡੈ ਪਏ ਆ ਤੇ ਉਹਨੂੰ ਐਂਬੂਲੈਂਸ ਨੂੰ 100 ਨੰਬਰ ਤੇ ਫੋਨ ਕੀਤਾ, ਡਿਪਟੀ ਸਾਹਿਬ ਸਾਡੇ ਆ ਗਏ ਨੇ, ਇੰਸਪੈਕਟਰ ਸਾਹਿਬ ਸਾਡੇ ਮੌਕੇ ਤੇ ਆ ਗਏ ਨੇ। ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ?
ਇਹ ਸੰਜੀਤ ਸਿੰਘ ਸਰ।
ਹਾਂਜੀ।
ਹਾਂਜੀ।
ਤੇ ਕੀ ਹੋਇਆ ਸਾਰਾ, ਤੁਹਾਡੇ ਸਾਹਮਣੇ ਹੋਇਆ ਜੀ ਸਾਰਾ?
ਹਾਂਜੀ, ਸਾਹਮਣੇ ਹੋਇਆ ਸਰ। ਬੱਸ ਆਉਣ ਡਈ, ਬੱਸ ਬਹੁਤ ਤੇਜ਼ ਸੀ ਤੇ ਬੱਸ ਉਹ ਕੱਟੀ ਨਹੀਂ ਗਈ ਸਰ ਜੀ।
ਅੱਛਾ ਜੀ।
ਹਾਂਜੀ, ਤੇ ਮੋਟਰਸਾਈਕਲ ਆਇਆ ਆਪਣਾ ਐਸਆਈ ਗੁਰਦੇਵ ਸਿੰਘ ਦਾ, ਮੋਟਰਸਾਈਕਲ ਥੱਲੇ ਆ ਗਿਆ ਸਰ।
ਅੱਛਾ ਜੀ, ਤੇ ਬੰਦਿਆਂ ਦਾ ਕੀ ਹਾਲ ਆ?
ਬੰਦਿਆਂ ਸੱਟਾਂ ਸੁੱਟਾਂ ਬਹੁਤ ਜ਼ਿਆਦਾ ਲੱਗੀਆਂ। ਹਾਂਜੀ ਸਰ।
ਕਿੱਥੇ ਭੇਜੇ ਆ?
ਗੁਰੂ ਨਾਨਕ ਹਸਪਤਾਲ ਤੇ ਕੋਈ ਅਮਨਦੀਪ ਹਸਪਤਾਲ ਜੀ।
ਇਹ ਬੱਸ ਇਹ ਵੱਜੀ ਕਿੱਦਾਂ ਆ ਕੇ?
ਬੱਸ ਬਹੁਤ ਤੇਜ਼ ਹੋ ਗਈ ਸੀ ਜੀ ਮਗਰੋਂ, ਜਦੋਂ ਇਹਨੇ ਕੱਟ ਮਾਰਿਆ ਕੱਟੀ ਨਹੀਂ ਗਈ ਸਾਰੇ ਕੋਲ ਤੇ ਸਿੱਧੀ ਆ ਕੇ ਵਿੱਚ ਵੱਜੀ ਆ। ਉੱਥੇ ਮੋਟਰਸਾਈਕਲ ਲੱਗਾ ਸੀ ਐਸਆਈ ਆਪਣਾ ਗੁਰਦੇਵ ਸਿੰਘ ਦਾ ਜੀ, ਲਾਗੇ ਅਸੀਂ ਖੜੇ ਹਾਂ ਜੀ, ਬਹੁਤ ਜਲਦੀ ਭੱਜ ਕੇ ਪਰਾਂ ਨੂੰ ਹੋਏ ਸਰ। ਹਾਂਜੀ।
ਹਾਂਜੀ, ਸ਼ੁਭ ਨਾਮ ਜੀ ਤੁਹਾਡਾ?
Inspector Paramjit Singh, incharge traffic zone number 3।
ਹਾਂਜੀ।
ਇਹ ਜਿਹੜਾ ਅੱਜ ਹਾਦਸਾ ਹੋਇਆ ਬੱਸ ਦਾ, ਇਹ ਮੈਂ ਬਿਲਕੁਲ ਨਜ਼ਦੀਕ ਹੀ ਘਿਓ ਮੰਡੀ ਤੇ ਮੈਨੂੰ ਪਤਾ ਫੋਨ ਆਇਆ ਰਾਮ ਤਲਾਈ ਚੌਂਕ ਦੇ ਵਿੱਚੋਂ, ਇਹ ਮੁਲਾਜ਼ਮ ਨੇ ਸਾਡੇ ਟ੍ਰੈਫਿਕ ਵਾਲੇ ਨੇ ਕੀਤਾ ਵੀ ਇੱਥੇ ਬੱਸ ਜਿਹੜੀ ਆ ਉਹ ਵੱਜ ਗਈ। ਲੇਕਿਨ ਆਣ ਕੇ ਮੈਂ ਜਲਦੀ ਜਲਦੀ ਵੇਖਿਆ ਵੀ ਇਹਦੇ ਵਿੱਚ ਜਿਹੜੀ ਸੀਗੀ ਬੱਸ ਬਹੁਤ ਜ਼ਿਆਦਾ ਤੇਜ਼ ਵੱਜੀ ਆ ਪਿੱਲਰ ਦੇ ਵਿੱਚ ਤੇ ਸੱਟਾਂ ਲੱਗੀਆਂ ਸਵਾਰੀਆਂ ਨੂੰ ਕਾਫੀ ਵਿੱਚ ਵਿੱਚ ਤੇ ਜਾਨੀ ਨੁਕਸਾਨ ਤੋਂ ਜਾਣੀ ਕਿ ਬਚਾਅ ਹੋ ਗਿਆ। ਜੋ ਮੁੱਢਲੀ ਜਾਣਕਾਰੀ ਮੈਨੂੰ ਮਿਲੀ ਹੈ ਕਿ ਬੱਸ ਇੱਧਰੋਂ ਜਿਹੜੀ ਆ ਉਹ ਬੇਕਾਬੂ ਹੋ ਗਈ। ਕੁਛ ਕਹਿ ਰਹੇ ਆ ਜੇ ਵੀ ਬ੍ਰੇਕਾਂ ਫੇਲ ਹੋ ਗਈਆਂ, ਪਰ ਸਾਰੀ ਆਪੇ ਡਿਟੇਲ ਦਾ ਪਤਾ ਲੱਗ ਜਾਊਗਾ ਥੋੜੇ ਟਾਈਮ ਦੇ ਵਿੱਚ ਜੋ ਜੋ ਵੀ ਹੋਇਆ। ਡਰਾਈਵਰ ਜਿਹੜਾ ਇੱਥੇ ਮਤਲਬ ਉਹਦੇ ਕੋਲ ਵਿੱਚੋਂ ਪਹਿਲਾਂ ਫਸ ਗਈ ਸੀ, ਜਿੱਦਾਂ ਵਿੱਚ ਗੱਡੀ ਜ਼ਿਆਦਾ ਤੇਜ਼ ਵੱਜੀ ਹੈ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਜੇ ਹੋਊਗੀ ਤੇ ਪਤਾ ਲੱਗੂਗਾ, ਲੇਕਿਨ ਅਸੀਂ ਤੇ ਦੌੜ ਕੇ ਆਣ ਕੇ ਟ੍ਰੈਫਿਕ ਨੂੰ ਰੈਗੂਲੇਟ ਕੀਤਾ ਔਰ ਜਿਹੜੀਆਂ ਐਂਬੂਲੈਂਸ ਸੀਗੀਆਂ ਉਹਨਾਂ ਨੂੰ ਅਸੀਂ ਜਲਦੀ ਤੋਂ ਜਲਦੀ ਜਿਹੜਾ ਸੀਗਾ ਉਹਨਾਂ ਨੂੰ ਲੰਘਾਇਆ ਵੀ ਜਿਹੜੀਆਂ ਸਵਾਰੀਆਂ ਜਿਨ੍ਹਾਂ ਨੂੰ ਸੱਟਾਂ ਸੁੱਟਾਂ ਵੱਜੀਆਂ ਸੀ ਉਹਨਾਂ ਨੂੰ ਲੈ ਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਜਿਹੜਾ ਕਿਸੇ ਹਸਪੀਟਲ 'ਚ ਪਹੁੰਚਾਇਆ ਜਾਵੇ।
ਹੁਣ ਡਰਾਈਵਰ ਕਿੱਥੇ ਗਿਆ ਇਸ ਟਾਈਮ?
ਹੁਣ ਡਰਾਈਵਰ ਇੱਥੇ ਲਾਗੇ ਬੰਨਣਾ, ਲੇਕਿਨ ਸਾਨੂੰ ਜ਼ਿਆਦਾ ਅਸੀਂ ਟ੍ਰੈਫਿਕ ਤੇ ਲੱਗੇ ਹੋਏ ਆ ਕਿ ਜਿਹੜੀ ਸਾਡੀ ਟ੍ਰੈਫਿਕ ਨਾ ਜਾਮ ਹੋਵੇ।
Bureau report, SMZ news.